28 8 2024 ਨੂੰ ਇੱਕ ਪਰਚਾ ਦਰਜ ਕੀਤਾ ਸੀ ਕਿ ਇੱਥੇ ਮਾਡਰਨ ਸਟੇਟ ਹੈ ਜਿਹਨੂੰ ਗ੍ਰੇਟਰ ਕਲਾਸ ਦੇ ਨਜੀਕ ਉਥੇ ਲੇਡੀ ਹੈ ਸ਼ਾਮ ਲਤਾ ਅਗਰਵਾਲ ਵਾਈਫ ਆਫ ਲੇਟ ਕੇਵਲ ਅਗਰਵਾਲ ਇਹ ਕਹਿੰਦੇ ਦਿੱਲੀ ਗਏ ਸੀ ਉਦੋਂ ਰਖੜੀ ਦੇ ਦਿਨ ਸੀ ਤੇ 15 ਤਰੀਕ ਦੇ ਦਿੱਲੀ ਗਏ ਸੀ ਤੇ ਨੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਕਾ ਠੀਕ ਠਾਕ ਹੈ ਉਹਦੇ ਨੌਕਰ ਨੇ 27 ਤਰੀਕ ਨੂੰ ਜਦੋਂ ਬਾਹਰੋਂ ਦੇਖ ਕੇ ਦੱਸਿਆ ਕਿ ਬਈ ਘਰ ਦੇ ਤਾਲੇ ਟੁੱਟੇ ਨੇ ਇਹ ਆ ਗਏ ਅਗਲੇ ਦਿਨ 28 ਨੂੰ 28 ਨੂੰ ਆ ਕੇ ਦੇਖਿਆ ਤੇ ਕਰਦਾ ਸਮਾਨ ਉਪਰ ਖਿਲਰਿਆ ਪਿਆ ਤੇ ਇਹਨਾਂ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉੱਥੋਂ ਮਿਸਿੰਗ ਸੀ ਇਹਨਾਂ ਨੇ ਬੁਲਾਇਆ ਉੱਥੇ ਫਿਰ ਅਸੀਂ ਮੌਕੇ ਤੇ ਗਏ ਸਾਰੇ ਮੈਂ ਵੀ ਗਿਆ ਐਸਐਚਓ ਸਾਹਿਬ ਵੀ ਗਏ ਸਾਰੇ ਮੌਕੇ ਦੇਖਿਆ ਫਿਰ ਅਸੀਂ ਇਹਨਾਂ ਨੇ ਬਾਅਦ ਵਿੱਚ ਉਹ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ 1200 ਗ੍ਰਾਮ ਸੋਨਾ ਤੇ 15 ਲੱਖ 20 ਲੱਖ ਰੁਪਏ ਉਹਦੇ ਚੋਰੀ ਹੋਇਆ ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ ਉਹ ਮੈਂ ਵਿੱਚ ਕੈਲਕੂਲੇਟ ਕਰਨਾ ਪਲ ਗਿਆ ਤੇ ਕਰੀਬ ਇਹਨਾਂ ਦਾ 3120 ਗ੍ਰਾਮ ਸੋਨਾ ਯਾਨੀ ਕਿ 3 ਕਿਲੋ ਤੋਂ ਉੱਪਰ ਸੋਨਾ ਤੇ 55 ਲੱਖ ਰੁਪਏ ਕੈਸ਼ ਹੈਗਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ ਅਸੀਂ ਇਹਦੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜਾ ਇਹਨਾਂ ਦਾ ਡਰਾਈਵਰ ਸੀ ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ ਉਸ ਤੋਂ ਠੀਕ ਨਾ ਹੋਣ ਦੀ ਵਜ੍ਹਾ ਨਾਲ ਪਹਿਲੇ ਆ ਗਿਆ ਸੀ ਉਸ ਤੋਂ ਵੀ ਤਫ਼ਤੀਸ਼ ਕੀਤੀ ਤੇ ਅਗੇ ਕੜੀ ਨਾਲ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ ਅਸੀਂ ਆਈਡੈਂਟੀਫਾਈ ਕੀਤਾ ਕਾਲ ਡਿਟੇਲਸ ਨਾਲ ਜਾਂ ਦੂਸਰੇ ਟੈਕਨੀਕਲ ਕਾਲਿ ਹਿਊਮਨ ਇੰਟਰ ਨਾਲ ਵੀ ਅਸੀਂ ਉੱਥੇ ਤੱਕ ਪਹੁੰਚੇ ਤੇ ਅਸੀਂ ਫਿਰ ਪਿਛਲੇ ਦਿਨੀ ਇੱਕ ਇਨਾਚੋ ਰਾਜੂ ਪੱਟੀ ਨਾਂ ਦਾ ਇੱਕ ਇਨਾਚੋ ਚੋਰ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ ਕਰੀਬ ਕਿਉਂ ਐਗਜ਼ੈਕਟ 1 ਕਿਲੋ ਸੋਨਾ ਬਰਾਮਦ ਕੀਤਾ ਤੇ 791000 ਰੁਪਇਆ ਵੀ ਉਹ ਤੋਂ ਅਸੀਂ ਬਰਾਮਦ ਕੀਤਾ ਤੇ ਉਹ ਨਾਲ ਉਹ ਕੋ ਜਿਹੜੀ ਉਹਨੇ ਉਸ ਰਕਮ ਨਾਲ ਕੋਈ 15 ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ 15 ਲੱਖ ਦੇ ਵਿੱਚੋਂ 791000 ਅਸੀਂ ਬਰਾਮਦ ਕਰ ਲਿਆ ਤੇ 310000 ਦੀ ਜਿਹੜੀ ਉਹਨੇ ਸੈਕੰਡ ਹੈਂਡ ਵਰਨਾ ਖਰੀਦੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਇਸੇ ਕੜੀ ਦੇ ਵਿੱਚ ਅੱਗੋਂ ਤਫतीश ਚੱਲਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਇਹ ਚੋਰ ਬਾਕੀ ਕਿਹੜੇ ਵਿਅਕਤੀ ਨੇ ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਇੱਕ ਹੋਰ ਜੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾ ਦਾ ਉਹਦੇ ਤੋਂ ਵੀ ਅਸੀਂ 492 ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ 8 ਲੱਖ ਕੈਸ਼ ਵੀ ਬਰਾਮਦ ਕੀਤਾ ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ ਜਿਹੜੀ ਇਥੋਂ ਲੈ ਕੇ ਗਏ ਸੀ ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ ਉਹ ਵੀ ਅਸੀਂ ਬਰਾਮਦ ਕਰ ਲਈ ਆ ਆ ਵੈਸੇ ਮੈਂ ਜਾਵੇ ਤਾਂ ਉਥੋਂ ਹੀ ਚੱਲੀ ਹੈ ਗੱਲ ਡਰਾਈਵਰ ਤਾਂ ਡ라이ਵਰ ਵੀ ਗ੍ਰਿਫਤਾਰ ਆ ਤੇ ਉਹ ਜਿਹੜਾ ਰਾਜੂ ਪੱਟੀ ਦਾ ਪਹਿਲਾ ਗ੍ਰਿਫਤਾਰ ਹੋ ਗਿਆ ਇਸ ਵੇਲੇ ਮਰੀ ਹੈ ਜੀ કુલ ਕਿੰਨੇ ਇਹਦੇ ਵਿੱਚ ਕੋਈ ਗ੍ਰਿਫਤਾਰੀ ਹੋ ਗ੍ਰਿਫਤਾਰੀਆਂ ਦਾ ਚ ਤਿੰਨ ਹੋ ਚੁੱਕੀਆਂ ਨੇ ਰਾਜੀ ਪੱਟੀ ਦੇ ਨਾਲ ਹੋਰ ਵੀ ਕੋਈ ਮਕਦਮਾ ਹੈ ਨਹੀਂ ਹੋਰ ਨਹੀਂ ਪਰ ਇਹ ਹੈ ਕਿ ਇਹ ਸਾਰੇ ਤੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਫੜੇ ਨੇ ਇਹ ਨਸ਼ੇ ਦੇ ਬੜੇ ਆਦੀ ਨੇ ਇਹ ਕਾਫੀ ਹੈਵੀ ਮਾਤਰਾ ਚ ਜਿਹੜੀ ਨਸ਼ਾ ਕੰਜ਼ੂਮ ਕਰਦੇ ਨੇ ਤੇ 28 8 2024 ਨੂੰ ਇੱਕ ਪਰਚਾ ਦਰਜ ਕੀਤਾ ਸੀ ਕਿ ਇੱਥੇ ਮਾਡਰਨ ਸਟੇਟ ਯੂ ਗ੍ਰੇਟਰ ਕਲਾਸ ਦੇ ਮੈਂਜੀ ਕੋਤੇ ਲੇਡੀ ਆ ਸ਼ਾਮਲਤਾ ਅਗਰਵਾਲ ਵਾਈਫ ਆਫ ਲੇਟ ਕੇਵਲਕਿਸ਼ ਅਗਰਵਾਲ ਇਹ ਕਹਿੰਦੇ ਦਿੱਲੀ ਗਏ ਸੀ ਉਦੋਂ ਰਖੜੀ ਦੇ ਦਿਨ ਸੀ ਤੇ 15 ਤਰੀਕ ਦੇ ਦਿੱਲੀ ਗਏ ਸੀ ਤੇ ਨੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਘਰ ਠੀਕ ਠਾਕ ਹੈ ਉਹਦੇ ਨੌਕਰ ਨੇ 27 ਤਰੀਕ ਨੂੰ ਜਦੋਂ ਬਾਹਰੋਂ ਦੇਖ ਕੇ ਦੱਸਿਆ ਕਿ ਬਈ ਘਰ ਦੇ ਤਾਲੇ ਟੁੱਟੇ ਨੇ ਇਹ ਆ ਗਏ ਅਗਲੇ ਦਿਨ 28 ਨੂੰ ਅਠਾਈ ਨੂੰ ਆ ਕੇ ਦੇਖਿਆ ਤਾਂ ਕਰਦਾ ਸਮਾਨ ਉਪਰ ਖਿਲਰਿਆ ਪਿਆ ਤੇ ਇਹਨਾਂ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉਥੋਂ ਮਿਸਿੰਗ ਸੀ ਇਹਨਾਂ ਨੇ ਬੁਲਾਇਆ ਉੱਥੇ ਫਿਰ ਅਸੀਂ ਮੌਕੇ ਤੇ ਗਏ ਸਾਰੇ ਮੈਂ ਵੀ ਗਿਆ ਐਸ.ਐਚ.ਓ ਸਾਹਿਬ ਵੀ ਗਏ ਸਾਰੇ ਮੌਕਾ ਦੇਖਿਆ ਫਿਰ ਅਸੀਂ ਇਹਨਾਂ ਨੇ ਬਾਅਦ ਵਿੱਚ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ 1200 ਗ੍ਰਾਮ ਸੋਨਾ ਤੇ 15 ਲੱਖ 20 ਲੱਖ ਰੁਪਏ ਉਹਦੇ ਚੋਰੀ ਹੋਇਆ ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ ਉਹ ਮੈਂ ਵਿੱਚ ਕੈਲਕੂਲੇਟ ਕਰਨਾ ਪਲ ਗਿਆ ਤੇ ਕਰੀਬ ਇਹਨਾਂ ਦਾ 3120 ਗ੍ਰਾਮ ਸੋਨਾ ਯਾਨੀ ਕਿ 3 ਕਿਲੋ ਤੋਂ ਵੱਧ ਸੋਨਾ ਤੇ 55 ਲੱਖ ਰੁਪਏ ਕੈਸ਼ ਹੈਗਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ ਅਸੀਂ ਇਹਦੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜਾ ਇਹਨਾਂ ਦਾ ਡਰਾਈਵਰ ਸੀ ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ ਉਸ ਤੋਂ ਠੀਕ ਨਾ ਹੋਣ ਦੀ وجہ ਨਾਲ ਪਹਿਲੇ ਆ ਗਿਆ ਸੀ ਉਸ ਤੋਂ ਵੀ ਤਫ਼ਤੀਸ਼ ਕੀਤੀ ਤੇ ਅਗੇ ਕੜੀ ਨਾ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ ਅਸੀਂ ਆਈਡੈਂਟੀਫਾਈ ਕੀਤੇ ਕਾਲ ਡਿਟੇਲਸ ਨਾਲ ਜਾਂ ਦੂਸਰੇ ਟੈਕਨੀਕਲ ਵਾਲੀ ਹਿਊਮਨ ਇੰਟਰ ਨਾਲ ਵੀ ਅਸੀਂ ਉੱਥੇ ਤੱਕ ਪਹੁੰਚੇ ਤੇ ਅਸੀਂ ਫਿਰ ਪਿਛਲੇ ਦਿਨੀ ਇੱਕ ਇਨਾਚੋ ਰਾਜੂ ਪੱਟੀ ਨਾਂ ਦਾ ਇੱਕ ਇਨਾਚੋ ਚੋਰ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ ਕਰੀਬ ਕਿਉਂ ਐਗਜ਼ੈਕਟ 1 ਕਿਲੋ ਸੋਨਾ ਬਰਾਮਦ ਕੀਤਾ ਤੇ 791000 ਰੁਪਇਆ ਵੀ ਉਹ ਤੋਂ ਅਸੀਂ ਬਰਾਮਦ ਕੀਤਾ ਤੇ ਉਹ ਨਾਲ ਉਹ ਕੋ ਜਿਹੜੀ ਉਹਨੇ ਉਸ ਰਕਮ ਨਾਲ ਕੋਈ 15 ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ 15 ਲੱਖ ਦੇ ਵਿੱਚੋਂ 791000 ਅਸੀਂ ਬਰਾਮਦ ਕਰ ਲਿਆ ਤੇ 310000 ਦੀ ਜਿਹੜੀ ਉਹਨੇ ਸੈਕੰਡ ਹੈਂਡ ਵਰਨਾ ਖਰੀਦੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਇਸੇ ਕੜੀ ਦੇ ਵਿੱਚ ਅੱਗੋਂ ਤਫतीश ਚੱਲਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਇਹ ਚੋਰ ਬਾਕੀ ਕਿਹੜੇ ਵਿਅਕਤੀ ਨੇ ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਇੱਕ ਹੋਰ ਜੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾਂ ਦਾ ਉਹਦੇ ਤੋਂ ਵੀ ਅਸੀਂ 492 ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ 8 ਲੱਖ ਕੈਸ਼ ਵੀ ਬਰਾਮਦ ਕੀਤਾ ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ ਜਿਹੜੀ ਇਥੋਂ ਲੈ ਕੇ ਗਏ ਸੀ ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ ਉਹ ਵੀ ਅਸੀਂ ਬਰਾਮਦ ਕਰ ਲਈ ਆ ਆ ਵੈਸੇ ਮੈਂ ਜਾਵੇ ਤਾਂ ਉਥੋਂ ਹੀ ਚੱਲੀ ਹੈ ਗੱਲ ਡਰਾਈਵਰ ਤਾਂ ਡ라이ਵਰ ਵੀ ਗ੍ਰਿਫਤਾਰ ਆਇਆ ਤੇ ਉਹ ਜਿਹੜਾ ਰਾਜੂ ਪੱਟੀ ਦਾ ਪਹਿਲਾ ਗ੍ਰਿਫਤਾਰ ਹੋ ਵੀ ਇਸ ਵੇਲੇ ਮੌਜੂਦ ਹੈ ਜੀ। ਕੁੱਲ ਕਿੰਨੇ ਇਹਦੇ ਵਿੱਚ ਕੋਈ ਗ੍ਰਿਫਤਾਰ ਹੋਏ? ਗ੍ਰਿਫਤਾਰੀਆਂ ਦਾ ਚ ਤਿੰਨ ਹੋ ਚੁੱਕੀਆਂ ਨੇ। ਰਾਜੀ ਪੱਟੀ ਦੇ ਨਾਲ ਹੋਰ ਵੀ ਕੋਈ ਮਕਦਮਾ ਹੈ? ਨਹੀਂ। ਹੋਰ ਨਹੀਂ ਪਰ ਇਹ ਹੈ ਕਿ ਇਹ ਸਾਰੇ ਤੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਫੜੇ ਨੇ ਇਹ ਨਸ਼ੇ ਦੇ ਬੜੇ ਆਦੀ ਨੇ। ਇਹ ਕਾਫੀ ਹੈਵੀ ਮਾਤਰਾ 'ਚ ਜਿਹੜੀ ਨਸ਼ਾ ਕੰਜ਼ੂਮ ਕਰਦੇ ਨੇ।